ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਕਹਾਣੀਕਾਰ ਨੇ ਹਰਪ੍ਰੀਤ ਕੌਰ। ਆਓ ਆਪਾਂ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਭੈਣ ਜੀ, ਕੱਪੜੇ ਤਾਂ ਬਹੁਤ ਵਧੀਆ ਨੇ ਤੁਹਾਡੇ ਕੋਲ, ਪਰ ਮੈਨੂੰ ਕੁਝ ਹੋਰ ਵਧੀਆ ਜਿਹਾ ਦਿਖਾਓ, ਕੁਝ ਅਲੱਗ ਜਿਹਾ ਜੋ ਦੇਖ ਕੇ ਰੂਹ ਖੁਸ਼ ਹੋ ਜਾਵੇ। ਗ੍ਰਾਹਕ ਸੁੱਖੀ ਨੂੰ ਕਹਿੰਦੇ ਆ। ਸੁੱਖੀ ਦੇ ਕੋਲ ਤਰ੍ਹਾਂ ਤਰ੍ਹਾਂ ਦੇ ਕੱਪੜੇ ਸੀ, ਸਿਲਾਈ ਕੀਤੇ ਤੇ ਸਿਲਾਈ ਕਰਨ ਵਾਲੇ ਵੀ। ਉਹਦਾ ਆਪਣਾ ਬੁਟੀਕ ਸੀ, ਪਰ ਗਾਹਕਾਂ ਦੀ ਰੁਚੀ ਵੀ ਦੇਖਣੀ ਪੈਂਦੀ ਸੀ। ਪੁਰਾਣਾ ਮਾਲ ਵਿਕ ਨਹੀਂ ਰਿਹਾ ਸੀ, ਹਰ ਕੋਈ ਨਵੀਂ ਚੀਜ਼ ਭਾਲ ਰਿਹਾ ਸੀ। ਸੁੱਖੀ ਗਾਹਕ ਨੂੰ ਕਹਿੰਦੀ, ਚਿੰਤਾ ਨਾ ਕਰੋ, ਮਾਲ ਆਉਣ ਵਾਲਾ, ਜਾਂ ਫਿਰ ਆਪਣੀ ਰੁਚੀ ਦੇ ਹਿਸਾਬ ਦੀ ਸਿਲਾਈ ਕਰਵਾ ਲਓ। ਗ੍ਰਾਹਕ ਸੁੱਖੀ ਨੂੰ, ਨਾ ਭੈਣ, ਫਿਰ ਕਿੰਨੇ ਦਿਨ ਲੱਗ ਜਾਣੇ, ਮੈਂ ਪਾਰਟੀ ਤੇ ਜਾਣਾ ਸੀ। ਚਲੋ ਫੇਰ ਸਹੀ, ਕਹਿ ਕੇ ਗਾਹਕ ਚਲੇ ਗਈ। ਇੱਧਰ ਜੱਸੀ, ਜੋ ਕਿ ਸੁੱਖੀ ਦੀ ਭੈਣ ਸੀ, ਉਹ ਇੱਕ ਸਕੂਲ ਵਿੱਚ ਪੜ੍ਹਾਉਂਦੀ ਸੀ। ਉਹ ਕੁਝ ਕੱਪੜੇ ਅਧਿਆਪਕਾਂ ਨੂੰ ਦਿਖਾਉਣ ਲਈ ਅਕਸਰ ਲੈ ਜਾਂਦੀ। ਕੋਈ ਖਰੀਦ ਲੈਂਦਾ, ਕੋਈ ਨਹੀਂ। ਅੱਜ ਸ਼ਾਮੀ ਜੱਸੀ ਤੇ ਸੁੱਖੀ ਦੋਨੋਂ ਬੈਠੀਆਂ ਚਾਹ ਪੀ ਰਹੀਆਂ ਸਨ ਤੇ ਆਪਸ 'ਚ ਗੱਲਾਂ ਕਰਨ ਲੱਗੀਆਂ। ਯਾਰ, ਕੰਮ ਘਟ ਰਿਹਾ ਆਪਣਾ, ਆਪਾਂ ਨੂੰ ਕੁਝ ਸੋਚਣਾ ਪੈਣਾ, ਸਮਝ ਨਹੀਂ ਆਉਂਦੀ ਕੀ ਕਰੀਏ, ਸੁੱਖੀ ਬੋਲੀ। ਫਿਰ ਜੱਸੀ ਕਹਿਣ ਲੱਗੀ, ਹਾਂ ਇਹ ਮੇਰੀ ਚਿੰਤਾ ਆ, ਇਹ ਇੰਨਾ ਪਿਆ ਮਾਲ, ਨਾਲੇ ਹੈ ਵੀ ਸੋਹਣਾ, ਪਰ ਕਿਵੇਂ ਵੇਚਿਆ ਜਾਵੇ, ਸਮਝ ਨਹੀਂ ਆ ਰਿਹਾ ਸੀ ਦੋਨਾਂ ਨੂੰ। ਗੱਲਾਂ ਕਰਦੀਆਂ ਆਪਣੇ ਕੰਮ 'ਚ ਵਿਅਸਤ ਹੋ ਗਈਆਂ। ਅਗਲੇ ਦਿਨ ਫਿਰ ਮਹਿਸੂਸ ਹੋਇਆ ਕਿ ਕੰਮ ਘੱਟ ਹੈ। ਕੰਮ ਵਧੀਆ ਚੱਲ ਰਿਹਾ ਸੀ ਦੋਨਾਂ ਦਾ, ਪਰ ਉਹਨਾਂ ਨੂੰ ਹੋਰ ਵੱਧ ਦੀ ਉਮੀਦ ਸੀ। ਇਹ ਚਿੰਤਾ ਦੋਨਾਂ ਨੂੰ ਕਾਫੀ ਸਤਾਉਂਦੀ ਰਹਿੰਦੀ ਸੀ। ਤਿੰਨ ਕੁ ਦਿਨ ਬਾਅਦ ਸੁੱਖੀ ਤੇ ਜੱਸੀ ਆਪਣੇ ਆਪਣੇ ਕੰਪਿਊਟਰ ਤੇ ਕੰਮ ਕਰ ਰਹੀਆਂ ਸੀ। ਇੰਨੇ ਨੂੰ ਮਾਸੀ ਦਾ ਮੁੰਡਾ ਪ੍ਰਦੀਪ ਆ ਗਿਆ। ਜੱਸੀ ਤੇ ਸੁੱਖੀ ਦਾ ਆਪਣਾ ਸਕਾ ਭਰਾ ਨਹੀਂ ਸੀ, ਤਾਂ ਪ੍ਰਦੀਪ ਅਕਸਰ ਮਾਸੀ ਦੇ ਕਹਿਣ ਤੇ ਸਲਾਹ ਦੇਣ ਆ ਜਾਂਦਾ ਸੀ। ਜਦ ਮਾਸੀ ਫੋਨ ਤੇ ਦੱਸਦੀ ਕਿ ਦੋਨੋਂ ਉਦਾਸ ਬੈਠੀਆਂ ਨੇ, ਪ੍ਰਦੀਪ ਆਇਆ, ਚਾਹ ਪਾਣੀ ਪੀਤਾ ਤੇ ਦੋਨਾਂ ਨੂੰ ਵੇਖ ਰਿਹਾ ਸੀ ਕਿ ਮੂੰਹ ਉਤਰੇ ਹੋਏ ਨੇ, ਤਾਂ ਵਜ੍ਹਾ ਪੁੱਛਣ ਲੱਗਾ। ਜੱਸੀ ਬੋਲੀ, ਛੱਡ ਵੀਰੇ, ਸਾਡੀ ਸਮੱਸਿਆ ਦਾ ਤੇਰੇ ਕੋਲ ਹੱਲ ਨਹੀਂ। ਉਹ ਹੱਸ ਕੇ ਕਹਿਣ ਲੱਗਾ, ਜੇ ਮੇਰੇ ਕੋਲ ਹੱਲ ਨਾ ਹੋਇਆ ਤਾਂ ਨਾਮ ਬਦਲ ਦੇਵਾਂਗਾ ਆਪਣਾ। ਗੱਲ ਤਾਂ ਦੱਸੋ। ਸੁੱਖੀ ਬੋਲੀ, ਵੀਰੇ ਪਹਿਲਾਂ ਸਾਡਾ ਕੰਮ ਬਹੁਤ ਵਧੀਆ ਚੱਲਦਾ ਸੀ, ਹੁਣ ਘਟ ਗਿਆ। ਨਵਾਂ ਮਾਲ ਹਲੇ ਮੰਗਵਾ ਨਹੀਂ ਸਕਦੇ, ਪੁਰਾਣਾ ਇੰਨਾ ਪਿਆ, ਕੀ ਕਰੀਏ ਉਹਦਾ। ਲੋਕਾਂ ਦੀ ਰੁਚੀ ਕੋਈ ਨਵੀਂ ਚੀਜ਼ ਆ, ਜਿਵੇਂ ਭਾਬੀ ਨੂੰ ਹੁੰਦਾ ਨਵਾਂ ਸੂਟ ਲੈਣਾ, ਪੁਰਾਣਾ ਚਾਹੇ ਇੱਕ ਵਾਰ ਪਾਈ। ਮੰਮੀ ਹੱਸਣ ਲੱਗੀ, ਸੁੱਖੀ ਕੀ ਭਾਬੀ ਨੂੰ ਕਹਿ ਰਹੀ ਆ, ਤੁਸੀਂ ਦੋਨੋਂ ਵੀ ਤਾਂ ਪੁਰਾਣੇ ਪਾਉਂਦੀਆਂ ਨਹੀਂ, ਤੇ ਹਰ ਕੁੜੀ ਨੂੰ ਹੁੰਦਾ ਨਵੀਂ ਚੀਜ਼ ਹੋਵੇ ਸਮੇਂ ਦੇ ਹਿਸਾਬ ਨਾਲ।
ਸੁੱਖੀ ਕਹਿਣ ਲੱਗੀ, ਗੱਲ ਮਾਸੀ ਦੀ ਵੀ ਸਹੀ ਆ ਤੇ ਹੁਣ ਤੁਹਾਡੀ ਮੁੱਖ ਸਮੱਸਿਆ ਪੁਰਾਣੀਆਂ ਨੂੰ ਲੈ ਕੇ ਆ ਤੇ ਕੰਮ ਹੋਰ ਵਧਾਉਣ ਚ। ਬਸ ਹੈ ਮੇਰੇ ਕੋਲ ਹੱਲ। ਜੱਸੀ ਬੋਲੀ, ਹੈ ਹੱਲ? ਉਹ ਕੀ? ਪ੍ਰਦੀਪ ਬੋਲਿਆ, ਆਨਲਾਈਨ ਬਿਜ਼ਨਸ ਜਾਂ ਆਨਲਾਈਨ ਕੰਮ। ਦੋਨੋਂ ਬੋਲੀਆਂ, ਆਨਲਾਈਨ ਬਿਜ਼ਨਸ? ਪ੍ਰਦੀਪ ਨੇ ਜਦ ਆਨਲਾਈਨ ਬਿਜ਼ਨਸ ਦੀ ਗੱਲ ਕਹੀ ਤਾਂ ਦੋਵੇਂ ਭੈਣਾਂ ਹੈਰਾਨ ਹੋ ਕੇ ਉਸ ਵੱਲ ਵੇਖਣ ਲੱਗੀਆਂ। ਤਾਂ ਪ੍ਰਦੀਪ ਬੋਲਿਆ, ਕਮਾਲ ਆ, ਅੱਜ ਕੱਲ੍ਹ ਦੀਆਂ ਕੁੜੀਆਂ ਹੋ ਕੇ ਇੰਜ ਦੇਖ ਰਹੀਆਂ ਜਿਵੇਂ ਆਨਲਾਈਨ ਬਿਜ਼ਨਸ ਸੁਣਿਆ ਨਹੀਂ। ਨਹੀਂ ਤੁਸੀਂ ਦੋਹਾਂ ਨੇ ਕੁਝ ਮੰਗਵਾਇਆ ਨਹੀਂ ਆਨਲਾਈਨ? ਸੁੱਖੀ ਬੋਲੀ, ਹਾਂ ਹਾਂ ਵੀਰ, ਮੰਗਵਾਇਆ ਤਾਂ ਬਹੁਤ ਕੁਝ ਆ ਕਈ ਵਾਰ, ਪਰ ਅਸੀਂ ਕਿਵੇਂ ਕਰ ਸਕਦੇ ਹਾਂ ਉਹ ਨਹੀਂ ਸਮਝ ਆਈ। ਫਿਰ ਪ੍ਰਦੀਪ ਬੋਲਿਆ, ਤੁਸੀਂ ਫੇਸਬੁੱਕ ਤਾਂ ਚਲਾਉਂਦੇ ਹੋ ਨਾ? ਜੱਸੀ ਬੋਲੀ, ਹਾਂ ਵੀਰ ਜੀ। ਪ੍ਰਦੀਪ ਬੋਲਿਆ, ਬਸ ਫਿਰ ਪਹਿਲਾਂ ਆਪਣਾ ਪੇਜ ਬਣਾਓ ਉਹਦੇ ਤੇ, ਫੇਰ ਸ਼ੁਰੂ ਕਰੋ ਕੰਮ। ਸੁੱਖੀ ਬੋਲੀ, ਵੀਰ ਇਹ ਕਹਿਣਾ ਆਸਾਨ ਆ ਪਰ ਇਹ ਨਹੀਂ ਹੋਣਾ, ਬਹੁਤ ਭੱਬਲ ਭੁੱਸੇ 'ਚ ਪਾ ਰਹੇ ਹੋ। ਪ੍ਰਦੀਪ ਬੋਲਿਆ, ਚਲੋ ਪੇਜ ਨਹੀਂ ਬਣਾਉਣਾ ਤਾਂ ਇੱਕ ਹੋਰ ਰਸਤਾ। ਜੱਸੀ ਬੋਲੀ, ਉਹ ਕੀ, ਜਲਦੀ ਦੱਸੋ। ਫਿਰ ਮੰਮੀ ਬੋਲੇ, ਓਏ ਮੁੰਡਿਆ ਰਹਿਣ ਦੇ, ਕੁਝ ਇਹਨਾਂ ਨੇ ਖਰਾਬ ਕੁਝ ਹੀ ਕਰ ਲੈਣਾ ਆ, ਬੁਟੀਕ 'ਚ ਤਾਂ ਉਲਝੀਆਂ ਰਹਿੰਦੀਆਂ, ਜਿੰਨਾ ਆ ਪਰਮਾਤਮਾ ਦਾ ਦਿੱਤਾ ਬਹੁਤ ਆ, ਰਹਿਣ ਦੇ। ਪ੍ਰਦੀਪ ਬੋਲਿਆ, ਓਹੋ ਮਾਸੀ ਜੀ, ਅੱਜ ਕੱਲ੍ਹ ਦੇ ਜ਼ਮਾਨੇ ਨਾਲ ਚੱਲੀਦਾ, ਕੁਝ ਸਿੱਖਣ ਨੂੰ ਮਿਲ ਰਿਹਾ, ਕਰਨ ਦੋ ਸਗੋਂ ਇਹਨਾਂ ਨੂੰ। ਸੁੱਖੀ ਬੋਲੀ, ਦੂਜਾ ਰਸਤਾ ਦੱਸੋ, ਪਤਾ ਉਹ ਵੀ ਐਵੇਂ ਦਾ ਹੀ ਹੋਣਾ। ਪ੍ਰਦੀਪ ਬੋਲਿਆ, ਰਹਿਣ ਦੋ, ਮੈਂ ਜਾਣਾ ਘਰ, ਤੁਸੀਂ ਤਾਂ ਤਿੰਨੋਂ ਹੀ ਕੋਈ ਪੂਰਬ ਕੋਈ ਪੱਛਮ ਨੂੰ ਜਾਈ ਜਾਂਦੀਆਂ। ਜੱਸੀ ਬੋਲੀ, ਨਹੀਂ ਨਹੀਂ ਮੇਰਾ ਸੋਹਣਾ ਵੀਰ ਐਵੇਂ ਕਿਵੇਂ ਚਲਾ ਜਾਊ, ਇਹ ਤਾਂ ਬਹੁਤ ਸਿਆਣਾ ਵਾ। ਪ੍ਰਦੀਪ ਬੋਲਿਆ, ਬਸ ਕਰ ਬਸ ਕਰ, ਪਿਘਲ ਕੇ ਡੁੱਲ ਗਿਆ ਤੇਰਾ ਮੱਖਣ। ਫੇਰ ਹੱਸ ਪਿਆ ਤੇ ਬੋਲਿਆ, ਦੂਜਾ ਰਸਤਾ ਇਹ ਹੈ ਕਿ ਆਪਣੀਆਂ ਜਿੰਨੀਆਂ ਵੀ ਸਹੇਲੀਆਂ ਨੇ ਫੇਸਬੁੱਕ ਜਾਂ ਫੋਨ ਤੇ ਜਾਂ ਪੁਰਾਣੀਆਂ ਤੇ ਸਹੇਲੀਆਂ ਦੀਆਂ ਅੱਗੋਂ ਹੋਰ ਸਹੇਲੀਆਂ, ਉਹਨਾਂ ਨਾਲ ਇੱਕ ਗਰੁੱਪ ਬਣਾਓ ਫੇਸਬੁੱਕ ਤੇ। ਸੁੱਖੀ ਬੋਲੀ, ਆ ਕੀ ਸਮਝ ਨਹੀਂ ਆਈ, ਇਸ 'ਚ ਕਿਵੇਂ ਕੀ ਕਰਾਂਗੀਆਂ? ਪ੍ਰਦੀਪ ਬੋਲਿਆ, ਇਹਦੇ ਨਾਲ ਤੁਸੀਂ ਪਹਿਲਾਂ ਤਾਂ ਸਭ ਨਾਲ ਜਾਣ ਪਛਾਣ ਕਰੋ, ਰੁਚੀਆਂ ਜਾਣੋ, ਅਗਲੇ ਨਾਲ ਗੱਲਾਂ ਬਾਤਾਂ ਕਰੋ, ਹਾਸੇ ਮਜ਼ਾਕ ਦੇ ਪ੍ਰੋਗਰਾਮ ਕਰੋ, ਗਰੁੱਪ 'ਚ ਹੌਲੀ ਹੌਲੀ ਬਿਜ਼ਨਸ ਤੇ ਆ ਜਾਓ। ਸੁੱਖੀ ਕੁਝ ਕੁਝ ਸਮਝ ਰਹੀ ਸੀ। ਪ੍ਰਦੀਪ ਨੂੰ ਸਕੂਨ ਮਿਲਿਆ ਕਿ ਕੁਝ ਪੱਲੇ ਪਿਆ। ਪ੍ਰਦੀਪ ਬੋਲਿਆ, ਮਾਸੀ ਜੀ ਕੁਝ ਖਵਾ ਹੀ ਦਿਓ, ਮੁੰਡੇ ਨੂੰ ਭੁੱਖਾ ਹੀ ਤੋਰੋਗੇ ਕੀ ਗੱਲ ਅੱਜ? ਸਾਰੇ ਜਣੇ ਠਹਾਕੇ ਲਗਾ ਕੇ ਹੱਸਣ ਲੱਗੇ। ਸੁੱਖੀ ਹੁਣ ਕਿਧਰੇ ਗੁੰਮ ਹੋ ਗਈ, ਸ਼ਾਇਦ ਗਰੁੱਪ ਬਾਰੇ ਜਾਂ ਗਰੁੱਪ ਦਾ ਨਾਂ ਸੋਚ ਰਹੀ ਸੀ। ਮੰਮੀ ਤੇ ਜੱਸੀ ਰੋਟੀ ਦੀ ਤਿਆਰੀ ਕਰਨ ਲੱਗੀਆਂ। ਪ੍ਰਦੀਪ ਫੋਨ ਤੇ ਕਿਸੇ ਹੋਰ ਨੂੰ ਕੋਈ ਸਲਾਹਾਂ ਦੇ ਰਿਹਾ ਸੀ। ਉਮੀਦ ਅਕਸਰ ਨਵਾਂ ਰਾਹ ਦਿਖਾਉਂਦੀ ਆ, ਕੁਝ ਕਰਨ ਦੇ ਨਵੇਂ ਸੁਪਨੇ ਸਜਾਉਂਦੀ ਆ। ਸੋਚਦਾ ਇਨਸਾਨ ਕੁਝ ਬਹੁਤ ਪਾ ਲੈਣਾ, ਪਰ ਕਦੇ-ਕਦੇ ਬਾਹਲੀ ਉਮੀਦ ਥੱਲੇ ਵੀ ਗਿਰਾਉਂਦੀ ਆ। ਸੋਚ ਸਮਝ ਕੇ ਉਮੀਦਾਂ ਲਗਾਉਣੀਆਂ ਚਾਹੀਦੀਆਂ। ਕਈ ਵਾਰ ਉਮੀਦਾਂ ਸਭ ਕੁਝ ਖੋਹੰਦੀਆਂ। ਰੋਟੀ ਬਣ ਕੇ ਤਿਆਰ ਹੋ ਜਾਂਦੀ। ਸੁੱਖੀ ਤੇ ਜੱਸੀ ਦੇ ਡੈਡੀ ਵੀ ਆ ਜਾਂਦੇ ਨੇ ਤੇ ਪ੍ਰਦੀਪ ਨੂੰ ਵੇਖ ਕੇ ਖੁਸ਼ ਹੁੰਦੇ। ਹੋਰ ਵੀ ਕਾਕਾ, ਕੀ ਹਾਲ ਚਾਲ ਨੇ ਸ਼ੇਰ ਦਾ? ਪ੍ਰਦੀਪ ਖੁਸ਼ ਹੋ ਕੇ ਮਿਲਦਾ ਮਾਸੜ ਜੀ ਨੂੰ। ਹਾਂਜੀ, ਸਭ ਵਧੀਆ, ਤੁਸੀਂ ਦੱਸੋ ਕੈਮ ਹੋ ਨਾ? ਮਾਸੜ ਜੀ ਖੁਸ਼, ਹਾਂ ਹਾਂ ਵਧੀਆ, ਮੈਂ ਸੁੱਖ ਨਾਲ ਪੁੱਤਾਂ ਵਰਗੀਆਂ ਧੀਆਂ ਮਿਲੀਆਂ ਤੇ ਧੀਆਂ ਵਰਗਾ ਪੁੱਤ ਤੇਰੇ ਰੂਪ 'ਚ, ਬਸ ਹੋਰ ਕੀ ਚਾਹੀਦਾ। ਜੱਸੀ ਤੇ ਸੁੱਖੀ ਦੇ ਡੈਡੀ ਵੀ ਬਹੁਤ ਕਰਦੇ ਸੀ ਪ੍ਰਦੀਪ ਦਾ। ਹੁਣ ਸਾਰੇ ਰੋਟੀ ਖਾਣ ਬੈਠੇ ਤੇ ਡੈਡੀ ਨੇ ਜੱਸੀ ਤੇ ਸੁੱਖੀ ਦੇ ਚਿਹਰਿਆਂ ਨੂੰ ਵੇਖ ਕੇ ਕਿਹਾ, ਕੀ ਲੱਗਦਾ ਪੁਰਾਣੇ ਕੱਪੜੇ ਹਲੇ ਵੀ ਨਹੀਂ ਵਿਕੇ, ਤਾਂ ਹੀ ਇੰਜ ਬੈਠੀਆਂ ਨੇ। ਫਿਰ ਬੋਲੇ, ਮੇਰੀ ਮੰਨੋ ਕਿਸੇ ਨੂੰ ਵੈਸੇ ਹੀ ਚੁਕਾ ਦਿਓ ਤਾਂ ਕਿਸੇ ਦੇ ਕੰਮ ਆ ਜਾਣਗੇ। ਜੱਸੀ ਬੋਲੀ, ਡੈਡੀ ਸਾਨੂੰ ਇੱਕ ਰਸਤਾ ਦੱਸ ਦਿੱਤਾ ਵੀਰ ਜੀ ਨੇ, ਉਹ ਦੇਖਦੇ ਆਂ ਕੀ ਪਤਾ ਸਾਡੀ ਨਵੀਂ ਕਮਾਈ ਦਾ ਰਾਹ ਖੁੱਲ ਜਾਵੇ। ਡੈਡੀ ਬੋਲੇ, ਅੱਛਾ ਜੀ ਪੁੱਤਰੋ ਤਿੰਨੋਂ ਸੁਣ ਲਓ ਗੱਲ, ਕਦੇ ਕਦੇ ਆ ਨਵੇਂ ਰਸਤੇ ਉਲਝਣ ਵੀ ਪਾ ਦਿੰਦੇ ਨੇ ਤੇ ਆਪਾਂ ਥੋੜੇ ਤੋਂ ਵੀ ਜਾਂਦੇ ਹਾਂ, ਇਹ ਹਮੇਸ਼ਾ ਯਾਦ ਰੱਖਿਓ। ਪ੍ਰਦੀਪ ਬੋਲਿਆ, ਮਾਸਟਰ ਜੀ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਚੱਲਣ 'ਚ ਹੀ ਭਲਾਈ ਆ। ਜੋ ਮੈਂ ਇਹਨਾਂ ਨੂੰ ਸਮਝਾਇਆ ਨਾ, ਬਹੁਤ ਸਾਰੇ ਲੋਕ ਲੱਖਾਂ ਰੁਪਇਆ ਕਮਾ ਰਹੇ ਨੇ। ਫਿਰ ਪ੍ਰਦੀਪ ਸਾਰਾ ਕੁਝ ਦੱਸਣ ਲੱਗਦਾ ਮਾਸਟਰ ਜੀ ਨੂੰ। ਸੁਣ ਕੇ ਉਹ ਬੋਲਦੇ ਨੇ ਕਿ ਜੋ ਤੂੰ ਕਹਿ ਰਿਹਾ ਸੁਣਨ 'ਚ ਵਧੀਆ, ਪਰ ਇਸ 'ਚ ਮੁਸੀਬਤਾਂ ਵੀ ਬਹੁਤ ਆਉਂਦੀਆਂ ਨੇ। ਮੈਂ ਪੁੱਤ ਆ ਫੇਸਬੁੱਕ 'ਚ ਆਨਲਾਈਨ ਕੰਮ ਤਾਂ ਨਹੀਂ ਕੀਤੇ, ਪਰ ਇਹ ਲੋਕਾਂ ਨੂੰ ਗੁੰਮਰਾਹ ਵੀ ਕਰਦੇ ਨੇ। ਬਾਕੀ ਤੁਸੀਂ ਕਰੋ, ਸਿੱਖੋ, ਕੁਝ ਨਵਾਂ ਵੀ ਸਿੱਖ ਕੇ ਹੀ ਸਮਝ ਲੱਗਦੀ ਆ। ਪਰ ਹਾਂ, ਇਮਾਨਦਾਰੀ ਰੱਖਿਓ, ਨਹੀਂ ਤਾਂ ਬਿਜ਼ਨਸ ਇੱਕ ਦਿਨ 'ਚ ਉੱਪਰ ਤੇ ਦੂਜੇ ਦਿਨ ਹੇਠਾਂ ਵੀ ਗਿਰ ਜਾਂਦਾ, ਇਹ ਮੇਰਾ ਤਜਰਬਾ ਕਹਿੰਦਾ। ਮੰਮੀ ਨੇ ਵੀ ਕਿਹਾ, ਪੁੱਤ ਸੋਚ ਕੇ ਕਰਿਓ ਜੋ ਕਰਨਾ। ਤਿੰਨਾਂ ਨੇ ਵਿਸ਼ਵਾਸ ਦਿਵਾਇਆ ਕਿ ਸਹੀ ਹੀ ਕਰਾਂਗੇ, ਚਿੰਤਾ ਨਾ ਕਰਨਾ, ਕੁਝ ਵੀ ਖਰਾਬ ਨਹੀਂ ਕਰਦੇ। ਰੋਟੀ ਪਾਣੀ ਖਾ ਕੇ ਪ੍ਰਦੀਪ ਘਰ ਚਲਾ ਗਿਆ। ਆਪਣੀ ਮੰਮੀ ਨੂੰ ਤੇ ਆਪਣੀ ਵਹੁਟੀ ਗੀਤ ਨੂੰ ਪਹਿਲਾਂ ਹੀ ਕਹਿ ਆਇਆ ਸੀ ਕਿ ਮਾਸੀ ਵੱਲ ਹੀ ਰੋਟੀ ਖਾ ਕੇ ਆਵਾਂਗਾ। ਪੰਦਰਾਂ ਮਿੰਟ ਦਾ ਰਾਹ ਸੀ ਤੇ ਝੱਟ ਦੇ ਨੇ ਘਰ ਪਹੁੰਚ ਕੇ ਫੋਨ ਵੀ ਕਰ ਦਿੱਤਾ। ਹੁਣ ਜੱਸੀ ਤੇ ਸੁੱਖੀ ਨੇ ਪ੍ਰਦੀਪ ਦੇ ਜਾਣ ਮਗਰੋਂ ਕੰਮ ਨਿਪਟਾ ਕੇ ਕਮਰੇ ਵਿੱਚ ਆ ਕੇ ਗਰੁੱਪ ਦਾ ਨਾਮ ਸੋਚਣਾ ਸ਼ੁਰੂ ਕਰ ਦਿੱਤਾ। ਦੋਨਾਂ ਦੀ ਲਿਸਟ 'ਚ ਦੋ ਦੋ ਸੌ ਮੈਂਬਰ ਸਨ ਫੇਸਬੁੱਕ ਤੇ। ਸੁੱਖੀ ਬੋਲੀ, ਚਿੜੀਆਂ ਤੇ ਕੁੜੀਆਂ ਰੱਖਦੇ ਆ ਨਾਮ। ਜੱਸੀ ਕਹਿੰਦੀ, ਨਹੀਂ, ਕੱਪੜੇ ਹੀ ਕੱਪੜੇ। ਸੁੱਖੀ ਬੋਲੀ, ਪ੍ਰਦੀਪ ਨੇ ਕਿਹਾ ਸੀ ਪਹਿਲਾਂ ਨਹੀਂ ਕਿਸੇ ਨੂੰ ਦਿਖਾਉਣਾ ਕਿ ਅਸੀਂ ਬਿਜ਼ਨਸ ਦੇ ਹਿਸਾਬ ਨਾਲ ਗਰੁੱਪ ਬਣਾਇਆ, ਨਹੀਂ ਤਾਂ ਚੱਲਣਾ ਨਹੀਂ ਕੰਮ। ਅੱਛਾ ਫਿਰ, ਜੱਸੀ ਬੋਲੀ। ਸੁੱਖੀ ਕਹਿੰਦੀ, ਉਡਾਰੀ ਰੱਖਦੇ ਆ। ਜੱਸੀ ਬੋਲੀ, ਨਹੀਂ ਸੋਹਣਾ ਨਹੀਂ ਲੱਗਦਾ, ਹਾਸੇ ਖੇੜੇ ਰੱਖਦੇ ਆ। ਸੁੱਖੀ ਕਹਿੰਦੀ, ਨਹੀਂ। ਦੋਨਾਂ ਨੇ ਇੱਕ ਦੂਜੇ ਦੀ ਸਲਾਹ ਜੱਚ ਨਹੀਂ ਰਹੀ ਸੀ। ਫਿਰ ਮੰਮੀ ਆਏ, ਕਹਿਣ ਲੱਗੀ, ਜੋ ਇਹਨਾਂ ਦੱਸ ਕੇ ਗਿਆ ਉਹਦੇ ਤੋਂ ਨਾਮ ਵੀ ਪੁੱਛ ਲਵੋ। ਸੁੱਖੀ ਤੇ ਜੱਸੀ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੀਆਂ। ਇੰਨੇ ਨੂੰ ਪ੍ਰਦੀਪ ਦਾ ਆਪ ਹੀ ਫੋਨ ਆ ਗਿਆ। ਪ੍ਰਦੀਪ ਬੋਲਿਆ, ਸੋਚਿਆ ਕੋਈ ਨਾਮ ਫਿਰ? ਸੁੱਖੀ ਬੋਲੀ, ਵੀਰੇ ਬਹੁਤ ਸੋਚੇ ਪਰ ਕੋਈ ਫੱਬਿਆ ਨਹੀਂ, ਤੂੰ ਹੀ ਦੱਸ ਦੇ ਤਾਂ। ਪ੍ਰਦੀਪ ਬੋਲਿਆ, ਮੈਨੂੰ ਪਤਾ ਸੀ ਬਾਅਦ ਚ ਮੈਨੂੰ ਹੀ ਪੁੱਛਣਾ। ਚਲੋ ਸੁਣੋ ਫਿਰ, ਬਾਕੀ ਸਭ ਕੱਲ ਤੋਂ ਸ਼ੁਰੂ ਕਰਾਂਗੇ ਤੇ ਮੇਰੀ ਤੇ ਤੇਰੀ ਭਾਬੀ ਦੀ ਲਿਸਟ ਵਿੱਚ ਵੀ ਬਹੁਤ ਜਣੇ ਨੇ, ਉਹਨਾਂ ਨੂੰ ਵੀ ਜੋੜ ਲਿਓ ਤੇ ਆਪਾਂ ਤਿੰਨੋਂ ਹੀ ਐਡਮਨ ਬਣਾਂਗੇ ਗਰੁੱਪ ਦੇ। ਸੁੱਖੀ ਕਹਿੰਦੀ, ਠੀਕ ਆ ਵੀਰੇ, ਨਾਮ ਤਾਂ ਦੱਸ।
ਪ੍ਰਦੀਪ ਬੋਲਿਆ, ਉਮੀਦ ਇੱਕ ਰਸਤਾ। ਪ੍ਰਦੀਪ ਨੇ ਹੁਣ ਨਾਮ ਵੀ ਦੱਸ ਦਿੱਤਾ ਗਰੁੱਪ ਦਾ। ਜੱਸੀ ਤੇ ਸੁੱਖੀ ਨੂੰ ਚੰਗਾ ਲੱਗਾ ਨਾਮ। ਪ੍ਰਦੀਪ ਨੇ ਕਿਹਾ ਕਿ ਬਾਕੀ ਕੰਮ ਕਿਵੇਂ ਕਰਨਾ ਕੱਲ ਦੱਸਾਂਗਾ, ਸਵੇਰੇ ਹੀ ਇਹਨੂੰ ਅੱਗੇ ਤੋਰਦੇ ਹਾਂ। ਹੁਣ ਦੋਵੇਂ ਭੈਣਾਂ ਬਹੁਤ ਖੁਸ਼ ਸਨ। ਲੱਗ ਰਿਹਾ ਸੀ ਕਿ ਬਸ ਦੋ ਦਿਨਾਂ 'ਚ ਬਹੁਤ ਸਾਰੇ ਲੋਕ ਮਿਲ ਜਾਣੇ ਤੇ ਸਾਰਾ ਪੁਰਾਣਾ ਮਾਲ ਨਿਕਲ ਜਾਵੇਗਾ। ਖੁੱਲੀਆਂ ਅੱਖਾਂ ਨਾਲ ਸੁਪਨੇ ਲੈਣ ਲੱਗੀਆਂ। ਬਸ ਸਵੇਰ ਦਾ ਇੰਤਜ਼ਾਰ ਕਰ ਰਹੀਆਂ ਸਨ ਕਿ ਸ਼ੁਰੂ ਕਰ ਦਈਏ ਕੰਮ। ਜੱਸੀ ਬੋਲੀ, ਤਾਂ ਹੀ ਲੋਕ ਇੰਨਾ ਕਮਾ ਲੈਂਦੇ ਨੇ, ਆਪਾਂ ਦੋਨਾਂ ਨੂੰ ਇੰਨਾ ਪਤਾ ਹੀ ਨਹੀਂ ਸੀ। ਸੁੱਖੀ ਬੋਲੀ, ਹਾਂ ਤੂੰ ਸਹੀ ਕਹਿ ਰਹੀ ਆਂ। ਹੁਣ ਤੂੰ ਸਕੂਲ ਵਿੱਚ ਵੀ ਕਿਸੇ ਨਾਲ ਹਾਲੇ ਕੋਈ ਗੱਲ ਨਾ ਕਰੀ, ਪਹਿਲਾਂ ਸ਼ੁਰੂ ਕਰ ਲਈਏ। ਚਲੋ ਅਗਲਾ ਦਿਨ ਆ ਗਿਆ। ਜੱਸੀ ਸਕੂਲ ਚਲੇ ਗਈ ਤੇ ਸੁੱਖੀ ਬੁਟੀਕ ਚਲੀ ਗਈ। ਗਿਆਰਾਂ ਕੁ ਵਜੇ ਪ੍ਰਦੀਪ ਦਾ ਸੁੱਖੀ ਨੂੰ ਫੋਨ ਆਇਆ ਕਿ ਗਰੁੱਪ ਬਣਾ ਲੈ ਤੇ ਜੱਸੀ ਨੂੰ ਮੈਸੇਜ ਪਾ ਦੇਵੀਂ, ਆਪਣੇ ਨਾਲ ਵਾਲਿਆਂ ਨੂੰ ਜੋੜ ਲਵੇਗੀ, ਮੈਂ ਤੈਨੂੰ ਬਾਕੀ ਫੋਨ ਤੇ ਸਮਝਾਈ ਜਾਵਾਂਗਾ। ਸੁੱਖੀ ਨੇ ਗਰੁੱਪ ਸ਼ੁਰੂ ਕਰ ਲਿਆ। ਫੇਸਬੁੱਕ ਖੋਲੀ ਤੇ ਦੋਸਤਾਂ ਰਿਸ਼ਤੇਦਾਰਾਂ ਨੂੰ ਜੁੜਨ ਲਈ ਸੱਦਾ ਭੇਜਿਆ। ਸਾਰਿਆਂ ਨੇ ਦੇਖਿਆ ਉਮੀਦ ਇੱਕ ਰਸਤਾ, ਵਾਹ ਕਿਆ ਨਾਮ ਆ, ਪਰ ਇਹਦੇ 'ਚ ਕੀ ਹੋਵੇਗਾ? ਬਹੁਤ ਸਾਰਿਆਂ ਦੇ ਮਨ 'ਚ ਸਵਾਲ ਸੀ। ਸੁੱਖੀ ਨੇ ਅੱਗੇ ਕੁਝ ਨਹੀਂ ਸ਼ੁਰੂ ਕੀਤਾ, ਸੋਚਿਆ ਬਾਕੀ ਕੰਮ ਜੱਸੀ ਦੇ ਆਉਣ ਵੇਲੇ ਹੀ ਕਰਾਂਗੀ। ਸੁੱਖੀ ਦੀ ਲਿਸਟ ਵਿੱਚ ਕੁਝ ਲੋਕ ਜੁੜੇ ਨਹੀਂ, ਉਹਨਾਂ ਨੂੰ ਪਸੰਦ ਨਹੀਂ ਆਇਆ ਹੋਣਾ ਜਾਂ ਜੋ ਵੀ ਮਰਜ਼ੀ ਅਗਲੇ ਦਾ ਕਾਰਨ। ਹੁਣ ਜੱਸੀ ਵੀ ਆ ਗਈ, ਉਹਨੇ ਵੀ ਦੋਸਤਾਂ ਮਿੱਤਰਾਂ ਨੂੰ ਜੁੜਨ ਲਈ ਬੇਨਤੀ ਕੀਤੀ, ਪਰ ਬਹੁਤ ਘੱਟ ਲੋਕ ਸ਼ਾਮਿਲ ਹੋਏ ਜੱਸੀ ਵੱਲੋਂ। ਸ਼ਾਮ ਹੋਈ, ਪ੍ਰਦੀਪ ਫੇਰ ਆ ਗਿਆ ਤੇ ਉਹਨੇ ਕਿਹਾ ਕੋਈ ਸਵਾਗਤ ਲਈ ਕੁਝ ਲਿਖ ਕੇ ਪਾਓ ਕੁਝ ਲੋਕਾਂ ਨੂੰ। ਸੁੱਖੀ ਨੂੰ ਸਮਝ ਨਹੀਂ ਆ ਰਹੀ ਸੀ ਕਿ ਅੱਗੇ ਕੀ ਕਰਾਂ। ਫਿਰ ਪ੍ਰਦੀਪ ਨੇ ਸੁੱਖੀ ਵੱਲੋਂ ਗਰੁੱਪ ਵਿੱਚ ਲਿਖਿਆ, ਮੇਰੇ ਪਿਆਰੇ ਦੋਸਤੋ, ਮੈਂ ਨਵਾਂ ਗਰੁੱਪ ਸ਼ੁਰੂ ਕੀਤਾ ਹੈ ਜਿਸ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਜੁੜਨ ਲਈ ਧੰਨਵਾਦ ਕਰਦੀ ਹਾਂ। ਮੇਰਾ ਇਸ ਗਰੁੱਪ ਦਾ ਮਕਸਦ ਹਾਸਾ ਮਜ਼ਾਕ ਤੇ ਪੂਰੇ ਦਿਨ ਵਿੱਚ ਥੱਕੇ ਟੁੱਟੇ ਹੋ ਕੇ ਇੱਕ ਦੂਜੇ ਨਾਲ ਗੱਲਬਾਤ ਕਰਕੇ ਥਕਾਵਟ ਤੋਂ ਨਿਜਾਤ ਪਾਉਣਾ ਹੈ। ਇਸ ਵਿੱਚ ਆਪਾਂ ਇੱਕ ਦੂਜੇ ਬਾਰੇ ਪਹਿਲਾਂ ਜਾਣ ਪਛਾਣ ਕਰਾਂਗੇ, ਫਿਰ ਕੋਈ ਸਮਾਗਮ ਕਰਵਾਇਆ ਕਰਾਂਗੇ। ਹਰ ਪੰਦਰਾਂ ਦਿਨਾਂ ਬਾਅਦ ਇਨਾਮ ਦੀ ਪ੍ਰਤੀਯੋਗਤਾ ਵੀ ਰੱਖੀ ਜਾਵੇਗੀ ਤੇ ਹੌਲੀ-ਹੌਲੀ ਹੋਰ ਬਹੁਤ ਕੁਝ। ਸੁੱਖੀ ਬੋਲੀ, ਵੀਰੇ ਆ ਕੀ ਇਨਾਮ ਪ੍ਰਤੀਯੋਗਤਾ, ਇਹ ਕਿਉਂ? ਪ੍ਰਦੀਪ ਬੋਲਿਆ, ਕਮਲੀ, ਤਾਂ ਹੀ ਜੁੜਨਾ ਲੋਕਾਂ ਨੇ, ਲਾਲਚ ਦੇਣਾ ਪੈਣਾ ਪਹਿਲਾਂ। ਪਰ ਜੱਸੀ ਬੋਲੀ, ਫਿਰ ਤੁਸੀਂ ਹੀ ਦਿਓ ਆਪਣੇ ਪੱਲਿਓਂ। ਪ੍ਰਦੀਪ ਬੋਲਿਆ, ਕੋਈ ਨਹੀਂ, ਮੈਂ ਵੀ ਐਡਮਿਟ ਹਾਂ, ਇਹ ਸ਼ੁਰੂ 'ਚ ਮੈਂ ਦੇਖ ਲਵਾਂਗਾ। ਸੁੱਖੀ ਨੂੰ ਡਰ ਜਿਹਾ ਲੱਗਣ ਲੱਗਾ ਕਿਤੇ ਕੋਈ ਗੜਬੜ ਨਾ ਹੋ ਜਾਏ, ਕਿਤੇ ਲੈਣੇ ਦੇ ਦੇਣੇ ਨਾ ਪੈ ਜਾਣ। ਚਲੋ ਹੁਣ ਸ਼ੁਰੂ ਕਰ ਲਿਆ ਗਰੁੱਪ। ਫਿਰ ਸੁੱਖੀ ਨੇ ਪ੍ਰਦੀਪ ਦੇ ਕਹਿਣ ਤੇ ਗਰੁੱਪ ਦੀ ਪਹਿਲਾਂ ਵਧੀਆ ਜਿਹੀ ਫੋਟੋ ਲਗਾਈ ਜੋ ਹਾਸੇ ਖੇਡਾਂ ਹਿਸਾਬ ਦੀ ਸੀ। ਫਿਰ ਆਪਣੇ ਬਾਰੇ ਦੱਸਿਆ ਕਿ ਅਸੀਂ ਤਿੰਨ ਐਡਮਿਟ ਹਾਂ, ਅੱਗੋਂ ਵੀ ਹੌਲੀ-ਹੌਲੀ ਹੋਰ ਲੋਕਾਂ ਨੂੰ ਜੋੜਾਂਗੇ। ਪਹਿਲਾਂ ਆਪਣੀ ਜਾਣ ਪਛਾਣ ਦਿੱਤੀ, ਫਿਰ ਜੱਸੀ ਨੇ ਤੇ ਪ੍ਰਦੀਪ ਨੇ। ਹੌਲੀ-ਹੌਲੀ ਬਾਕੀ ਜੋ ਆਨਲਾਈਨ ਬੈਠੇ ਸੀ ਉਹ ਗੱਲਬਾਤ ਕਰੀ ਗਏ ਤੇ ਗਰੁੱਪ ਦਾ ਕੰਮ ਸ਼ੁਰੂ ਹੋ ਗਿਆ। ਹੁਣ ਸੁੱਖੀ ਵੱਲੋਂ ਕਾਫੀ ਜਣੇ ਜੁੜ ਰਹੇ ਸੀ, ਜੱਸੀ ਵੱਲੋਂ ਵੀ ਤੇ ਪ੍ਰਦੀਪ ਵੱਲੋਂ ਵੀ। ਪਰ ਕਹਿੰਦੇ ਨੇ ਕਿ ਜੇਕਰ ਕੋਈ ਕੰਮ ਅਧੂਰੀ ਜਾਣਕਾਰੀ ਨਾਲ ਕੀਤਾ ਜਾਵੇ ਅਕਸਰ ਖਰਾਬੀ ਦਾ ਕਾਰਨ ਬਣਦਾ। ਉਹੀ ਗੱਲ ਸੁੱਖੀ ਹੋਰਾਂ ਨੇ ਕਰ ਦਿੱਤੀ।
ਗਰੁੱਪ ਸ਼ੁਰੂ ਤਾਂ ਹੋ ਗਿਆ ਸੀ, ਪਰ ਹੁਣ ਲੋਕ ਧੜਾ ਧੜ ਫੋਟੋਆਂ ਪਾ ਰਹੇ ਸੀ। ਕੋਈ ਕੁਝ ਪਾ ਰਿਹਾ ਸੀ, ਕੋਈ ਸ਼ਾਇਰੀ ਤੇ ਕੋਈ ਕਿਸੇ ਵੀ ਤਰ੍ਹਾਂ ਦੀ ਊਟ ਪਟਾਂਗ ਵੀਡੀਓ ਵਗੈਰਾ। ਕੁਝ ਪ੍ਰਦੀਪ ਦੇ ਦੋਸਤ ਵੀ ਸਨ ਜੋ ਕਿ ਆਪਣੀਆਂ ਫੋਟੋਆਂ ਜਾਂ ਹੋਰ ਕੁੜੀਆਂ ਦੀਆਂ ਫੋਟੋਆਂ ਤੇ ਗਲਤ ਸ਼ਬਦਾਵਲੀ ਲਿਖ ਰਹੇ ਸਨ। ਕੁਝ ਅਸ਼ਲੀਲ ਫੋਟੋਆਂ ਵੀ ਪਾਈ ਜਾ ਰਹੇ ਸਨ। ਕਹਿ ਦਿਓ ਕਿ ਕੁੱਲ ਮਿਲਾ ਕੇ ਗਰੁੱਪ 'ਚ ਪੂਰਾ ਗਾਹ ਪੈ ਗਿਆ ਸੀ, ਜੋ ਕਿ ਸਹੀ ਹੋ ਨਹੀਂ ਰਿਹਾ ਸੀ ਤਿੰਨਾਂ ਤੋਂ। ਪ੍ਰਦੀਪ ਨੇ ਕਿਸੇ ਦੀ ਦੇਖੋ ਦੇਖ ਅਜਿਹਾ ਕੀਤਾ। ਉਸਨੇ ਰਸਤਾ ਤਾਂ ਸਹੀ ਦੱਸਿਆ, ਪਰ ਉਹਦੇ ਤੇ ਚੱਲਣਾ ਕਿਵੇਂ ਇਹ ਉਹਨੂੰ ਵੀ ਪੂਰੀ ਤਰ੍ਹਾਂ ਪਤਾ ਨਹੀਂ ਸੀ। ਫਿਰ ਸੁੱਖੀ ਨੂੰ ਕੁਝ ਸੋਚਣਾ ਪਿਆ ਤਾਂ ਜੋ ਕਿਸੇ ਸਹੀ ਦਿਸ਼ਾ ਵੱਲ ਕਦਮ ਰੱਖ ਸਕੀਏ। ਹੁਣ ਸੁੱਖੀ ਨੇ ਇੱਕ ਪੋਸਟ ਪਾਈ ਗਰੁੱਪ ਵਿੱਚ ਕਿ ਮੇਰੇ ਪਿਆਰੇ ਦੋਸਤੋ, ਮੈਂ ਇਹ ਗਰੁੱਪ ਕਿਸੇ ਖਾਸ ਮਕਸਦ ਲਈ ਬਣਾਇਆ ਸੀ। ਇਹਦੇ 'ਚ ਮੇਰੇ ਵੀਰ, ਮੇਰੀਆਂ ਭੈਣਾਂ ਵੀ ਸ਼ਾਮਲ ਹਨ, ਪਰ ਇਸ ਨੂੰ ਆਪਾਂ ਗਲਤ ਚੀਜ਼ਾਂ ਕਰਕੇ ਖਰਾਬ ਕਰ ਰਹੇ ਹਾਂ। ਗਲਤ ਕਿਸਮ ਦੀਆਂ ਵੀਡੀਓ ਤੇ ਅਸ਼ਲੀਲ ਫੋਟੋਆਂ ਪਾ ਪਾ ਕੇ ਇਸ ਪ੍ਰਕਾਰ ਅਸੀਂ ਇਸ ਗਰੁੱਪ 'ਚ ਕੀ ਉਮੀਦ ਦਿਖਾ ਰਹੇ ਹਾਂ ਜਾਂ ਕਿਸ ਉਮੀਦ ਨਾਲ ਇਹ ਗਲਤ ਕਰ ਰਹੇ ਹਾਂ। ਮੇਰਾ ਮਕਸਦ ਇਸ ਗਰੁੱਪ ਲਈ ਕੁਝ ਹੋਰ ਆ ਤੇ ਇਸ 'ਚ ਮੈਂ ਲੋਕਾਂ ਦੀਆਂ ਤਸਵੀਰਾਂ ਜਾਂ ਬਹੁਤ ਕੁਝ ਉਹਨਾਂ ਨੇ ਇਸ 'ਚ ਭੇਜਿਆ, ਮੈਂ ਉਹਨਾਂ ਦੀਆਂ ਉਮੀਦਾਂ ਨੂੰ ਵੀ ਸਮਝ ਗਈ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਅੱਗੇ ਤੋਂ ਅਜਿਹਾ ਨਹੀਂ ਕਰੋਗੇ ਤੇ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰੋਗੇ ਕਿ ਮੈਂ ਅਸਲ 'ਚ ਇਹ ਗਰੁੱਪ ਕਿਉਂ ਬਣਾਇਆ। ਥੋੜੀ ਦੇਰ ਬਾਅਦ ਉਹਦੀ ਪੋਸਟ ਤੇ ਬਹੁਤ ਮੈਸੇਜ ਆ ਗਏ ਕਿ ਜਲਦੀ ਦੱਸੋ ਕਿਉਂ ਬਣਾਇਆ ਗਰੁੱਪ, ਅਸੀਂ ਜਾਣਨਾ ਚਾਹੁੰਦੇ ਹਾਂ। ਸੁੱਖੀ ਨੇ ਕੁਝ ਕੱਪੜਿਆਂ ਦੀਆਂ ਤਸਵੀਰਾਂ ਪਾਈਆਂ ਤੇ ਕਿਹਾ ਕਿ ਮੇਰਾ ਆਪਣਾ ਬੁਟੀਕ ਆ, ਤੁਸੀਂ ਕਿਸੇ ਵੀ ਤਰ੍ਹਾਂ ਦਾ ਸਿਲਾਈ ਕੀਤਾ ਤੇ ਜੇ ਪਸੰਦੀਦਾ ਸਿਲਵਾਉਣਾ ਚਾਹੁੰਦੇ ਹੋ ਮਿਲ ਜਾਏਗਾ। ਜੋ ਰੁਚੀ ਰੱਖਦੇ ਨੇ ਉਹ ਮੇਰੇ ਗਰੁੱਪ ਵਿੱਚ ਜੁੜੇ ਰਹਿ ਸਕਦੇ ਨੇ। ਜਿਸ ਨੂੰ ਜੋ ਪਸੰਦ ਆ ਮੈਂ ਉਹਦੇ ਘਰ ਚੀਜ਼ ਪਹੁੰਚਾ ਵੀ ਦਿਆ ਕਰਾਂਗੀ ਬਿਨਾਂ ਵੱਖਰੇ ਪੈਸੇ ਲਏ। ਬਸ ਜਿੰਨੇ ਦੀ ਚੀਜ਼ ਆ ਉਹ ਪੈਸੇ ਹੀ ਲਵਾਂਗੀ। ਇਸ ਦੇ ਨਾਲ ਹੀ ਆਪਾਂ ਹਰ ਹਫਤੇ ਇਨਾਮ ਪ੍ਰਤੀਯੋਗਤਾ ਵੀ ਰੱਖਾਂਗੇ ਤੇ ਤੁਸੀਂ ਆਪਣੀਆਂ ਕਵਿਤਾਵਾਂ ਜੋ ਬਹੁਤ ਸਾਰੇ ਲੋਕ ਭੇਜ ਰਹੇ ਨੇ ਭੇਜ ਸਕਦੇ ਹੋ। ਕੁਝ ਨੇ ਖਾਣ ਪੀਣ ਦੀਆਂ ਫੋਟੋਆਂ ਵੀ ਭੇਜੀਆਂ ਜੋ ਉਹਨਾਂ ਨੇ ਆਪ ਘਰ ਬਣਾਇਆ, ਮੈਨੂੰ ਬਹੁਤ ਚੰਗੀਆਂ ਲੱਗੀਆਂ ਉਹਨਾਂ ਦੀਆਂ ਚੀਜ਼ਾਂ। ਇਸ ਸੰਬੰਧਿਤ ਵੀ ਆਪਾਂ ਇਨਾਮ ਕੱਢਾਂਗੇ। ਮੈਂ ਖੁਦ ਇਨਾਮ ਵੀ ਭੇਜਾਂਗੀ ਹਰ ਕਿਸੇ ਨੂੰ। ਸੁੱਖੀ ਨੇ ਜੋ ਗੱਲਾਂ ਕਹੀਆਂ ਕੁਝ ਨੂੰ ਬਹੁਤ ਚੰਗੀਆਂ ਲੱਗੀਆਂ ਤੇ ਬਹੁਤ ਸਾਰੇ ਲੋਕ ਗਰੁੱਪ ਛੱਡ ਵੀ ਗਏ, ਪਰ ਸੁੱਖੀ ਨੇ ਉਮੀਦ ਨਹੀਂ ਛੱਡੀ। ਉਹਨੂੰ ਜੋ ਰਸਤਾ ਪ੍ਰਦੀਪ ਨੇ ਦਿਖਾਇਆ ਸੀ ਉਸੇ ਸੁੱਖੀ ਨੇ ਆਪ ਆਪਣੇ ਤਰੀਕੇ ਨਾਲ ਚੱਲਣਾ ਸੀ। ਹੁਣ ਸੁੱਖੀ ਨੂੰ ਕਾਮਯਾਬੀ ਵੀ ਮਿਲੀ। ਬਹੁਤ ਸਾਰੇ ਲੋਕਾਂ ਨੇ ਸੁੱਖੀ ਦੇ ਬਣੇ ਹੋਏ ਕੱਪੜਿਆਂ 'ਚ ਰੁਚੀ ਵਿਖਾਈ ਤੇ ਖਰੀਦੇ ਵੀ। ਹਫ਼ਤੇ ਬਾਅਦ ਇਨਾਮ 'ਚ ਵੀ ਬਹੁਤ ਸਾਰਿਆਂ ਨੂੰ ਚੀਜ਼ਾਂ ਭੇਜੀਆਂ। ਸ਼ੁਰੂ 'ਚ ਸੁੱਖੀ ਨੇ ਖੁਦ ਖਰਚ ਕੀਤਾ, ਪਰ ਬਾਅਦ 'ਚ ਉਹਨੂੰ ਕਾਫੀ ਬਚਤ ਹੋਈ। ਲੋਕਾਂ ਨੇ ਕਵਿਤਾਵਾਂ, ਕਹਾਣੀਆਂ ਤੇ ਇਨਾਮ ਵੀ ਕੱਢੇ, ਖਾਣ ਪੀਣ ਦੀਆਂ ਚੀਜ਼ਾਂ ਦੇ ਵੀ। ਹੋਰ ਵੀ ਬਹੁਤ ਹਾਸੇ ਮਜ਼ਾਕ ਦੀਆਂ ਪ੍ਰਤੀਯੋਗਤਾਵਾਂ ਕਰਵਾਈਆਂ, ਲੋਕਾਂ ਦੀ ਰੁਚੀ ਵੀ ਬਣੀ ਰਹੀ ਤੇ ਕੁਝ ਦੋ ਚਾਰ ਜਣਿਆਂ ਦੇ ਤਾਂ ਵਿਆਹ ਵੀ ਕਰਵਾਏ ਸੁੱਖੀ ਤੇ ਜੱਸੀ ਨੇ।
ਕਰੋਨਾ ਕਾਲ ਦੌਰਾਨ ਜਦ ਕੋਈ ਘਰੋਂ ਬਾਹਰ ਜਾ ਕੇ ਚੀਜ਼ਾਂ ਨਹੀਂ ਖਰੀਦ ਸਕਿਆ, ਤਾਂ ਸੁੱਖੀ ਤੇ ਜੱਸੀ ਨੇ ਉਸ ਸਮੇਂ ਲੋਕਾਂ ਦੀਆਂ ਉਮੀਦਾਂ ਨੂੰ ਤੋੜਿਆ ਨਹੀਂ। ਕੱਪੜਿਆਂ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਘਰ ਦੇ ਵਿੱਚ ਵਰਤੋਂ ਆਉਣ ਵਾਲੀਆਂ ਚੀਜ਼ਾਂ ਦੀ ਡਿਲੀਵਰੀ ਵੀ ਕਰਵਾਈ। ਉਮੀਦ ਨੇ ਉਹਨਾਂ ਦੇ ਰਸਤੇ 'ਚ ਅੜਚਨ ਤੋਂ ਬਾਅਦ ਚੱਲਣਾ ਸਿਖਾ ਦਿੱਤਾ। ਸੁੱਖੀ ਤੇ ਜੱਸੀ ਦੇ ਡੈਡੀ ਨੇ ਦੇਖਿਆ ਕਿ ਵਾਕਿਆ ਹੀ ਬਹੁਤ ਮਿਹਨਤ ਕੀਤੀ ਦੋਨਾਂ ਧੀਆਂ ਨੇ। ਪ੍ਰਦੀਪ ਵੀ ਸੋਚ ਰਿਹਾ ਸੀ ਕਿ ਇੰਨਾ ਤਾਂ ਮੈਂ ਵੀ ਨਹੀਂ ਜਾਣਦਾ ਸੀ ਜੋ ਇਹਨਾਂ ਨੇ ਆਪਣਾ ਦਿਮਾਗ ਵਰਤ ਲਿਆ। ਪਰ ਸੁੱਖੀ ਕਹਿ ਰਹੀ ਸੀ ਕਿ ਵੀਰੇ, ਜੇ ਤੂੰ ਉਮੀਦ ਨਾ ਦਿਖਾਉਂਦਾ, ਸ਼ਾਇਦ ਮੈਂ ਬੁਟੀਕ ਕਰੋਨਾ ਕਾਲ ਸਮੇਂ ਬੰਦ ਹੀ ਕਰ ਚੁੱਕੀ ਹੁੰਦੀ। ਹੁਣ ਸੁੱਖੀ ਦਾ ਕੰਮ ਥੋੜਾ ਘੱਟ ਆ, ਪਰ ਫਿਰ ਵੀ ਘਰ ਦੇ ਸਮਾਨ ਦੀ ਡਿਲੀਵਰੀ ਜਾਰੀ ਆ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ।